ਇਹ ਹੈ nabha ਦੀ ਅਨਾਜ ਮੰਡੀ, ਜੋ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ ਅਨਾਜ ਮੰਡੀ ਹੈ। ਬੀਤੇ ਸਮੇਂ ਦੌਰਾਨ ਸੈਲਰ ਮਾਲਕਾਂ ਦੇ ਵੱਲੋਂ ਕੀਤੀ ਗਈ ਹੜਤਾਲ ਦੇ ਕਾਰਨ ਮੰਡੀ ਦੇ ਵਿੱਚ ਸਾਰਾ ਹੀ ਝੋਨਾ ਜਮ੍ਹਾਂ ਹੋ ਗਿਆ ਸੀ। ਲਿਫਟਿੰਗ ਨਾ ਹੋਣ ਕਾਰਨ ਹੁਣ ਇਸ ਦਾ ਖਮਿਆਜਾ ਮਜ਼ਦੂਰਾਂ ਤੇ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਮਜ਼ਦੂਰਾਂ ਦਾ ਤਰਕ ਹੈ ਕਿ ਜਦੋਂ ਵੀ ਕੋਈ ਕਿਸਾਨਾਂ ਦੀ ਟਰਾਲੀ ਮੰਡੀ ਦੇ ਵਿੱਚ ਆਉਂਦੀ ਹੈ ਤਾਂ ਮੰਡੀ ਦੇ ਵਿੱਚ ਖਾਲੀ ਜਗ੍ਹਾ ਨਾ ਹੋਣ ਕਰਕੇ ਤੇ ਸਾਨੂੰ ਭਰੀਆਂ ਹੋਈਆਂ ਝੋਨੇ ਤੇ ਹੀ ਲਗਾਉਣੀਆਂ ਪੈ ਰਹੀਆਂ ਨੇ ਅਤੇ ਜਗ੍ਹਾ ਖਾਲੀ ਕਰਨੀ ਪੈ ਰਹੀ ਹੈ ਅਤੇ ਹੁਣ ਸਾਨੂੰ ਦੁੱਗਣੀ ਮਿਹਨਤ ਕਰਨ ਦੇ ਪੈਸੇ ਨਹੀਂ ਮਿਲਦੇ। ਅਸੀਂ ਕੱਲ੍ਹ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਸਾਫ਼ ਕਹਿ ਦਿੱਤਾ ਸੀ ਕਿ ਅਸੀਂ ਕੁਝ ਘੰਟਿਆਂ ਦੇ ਲਈ ਮੰਡੀ ਨੂੰ ਬੰਦ ਕਰਕੇ ਸਿਰਫ ਟਰੱਕ ਹੀ ਲੋਡ ਕਰਾਂਗੇ। ਜਦੋਂ ਅਸੀਂ ਸਵੇਰੇ ਤੜਕਸਾਰ ਮੰਡੀ ਦਾ ਗੇਟ ਬੰਦ ਕੀਤਾ ਤਾਂ ਕਿਸਾਨ ਸਾਡੇ ਨਾਲ ਉਲਝ ਪਏ। ਉਹਨਾਂ ਨੂੰ ਅਸੀਂ ਸਮਝਾਇਆ ਕਿ ਅਸੀਂ ਤੁਹਾਡੇ ਫਾਇਦੇ ਲਈ ਇਹ ਸਭ ਕੁਝ ਕਰ ਰਹੇ ਹਾਂ, ਜੇਕਰ ਮੰਡੀ ਦੇ ਵਿੱਚ ਜਗ੍ਹਾ ਹੋਵੇਗੀ ਤਾਂ ਹੀ ਕਿਸਾਨ ਆਪਣੀ ਫਸਲ ਉਤਾਰਨਗੇ, ਪਰ ਕਿਸਾਨਾਂ ਨੇ ਅਨਾਜ ਮੰਡੀ ਦੇ ਬਾਹਰ ਹੀ ਜਾਮ ਲਗਾ ਦਿੱਤਾ, ਜੋ ਕਿ nabha ਤੇ ਮਲੇਰਕੋਟਲਾ ਪ੍ਰਭਾਵਿਤ ਹੋਇਆ।
ਕੀ ਕਰਨਾ ਜਿਹੜਾ ਹੈਗਾ ਇੱਥੇ ਜਾਮ ਲੱਗਿਆ ਪਿਆ, ਅੰਦਰ ਐਂਟਰ ਨਹੀਂ ਹੋ ਰਹੀਆਂ?
ਜਾਮ ਜੋ ਜਿਹੜੇ ਆਪਣੇ ਲੇਬਰ ਵਾਲੇ ਨੇ ਜੀ, ਇਹ ਕਹਿੰਦੇ ਸਾਡੀ ਲਿਫਟਿੰਗ ਹੋਣੀ ਚਾਹੀਦੀ ਹੈ ਜੀ, ਉਹਦੇ ਕਰਕੇ ਟਰਾਲੀਆਂ ਐਂਟਰ ਨਹੀਂ ਹੋਣ ਦੇ ਰਹੇ ਜੀ। ਤੇ ਸਾਨੂੰ ਇਹਨਾਂ ਨੇ ਕੋਈ ਮੈਸੇਜ ਨਹੀਂ ਕੀਤਾ ਕੱਲ੍ਹ ਕਿਸੇ ਆੜ੍ਹਤੀ ਨੇ ਵੀ ਕੱਲ੍ਹ ਨੂੰ ਟਰਾਲੀ ਤੁਸੀਂ ਸਵੇਰੇ ਨਾ ਲੈ ਕੇ ਜਾਓ। ਤੇ ਇਹ ਕਹਿੰਦੇ ਅਸੀਂ ਮੈਸੇਜ ਕੀਤਾ, ਸਾਡੇ ਕੋਲ ਕੋਈ ਮੈਸੇਜ ਨਹੀਂ ਗਿਆ। ਅਸੀਂ ਸਵੇਰੇ 4 ਵਜੇ ਦੇ ਉਰੇ ਖੜ੍ਹੇ ਹਾਂ ਜੀ, ਇਹ ਟਰਾਲੀ ਐਂਟਰ ਨਹੀਂ ਹੋਣ ਦਿੰਦੇ। ਇਹ ਕਹਿੰਦੇ ਟਰੱਕ ਅੰਦਰ ਕੋਈ ਮੰਡੀ ਦੇ ਹੈ ਨਹੀਂ ਜੋ ਕੋਈ ਟਰੱਕ ਭਰਿਆ ਜਾਂਦਾ ਹੋਵੇ। ਥੋੜ੍ਹੇ ਬਹੁਤੇ ਟਰੱਕ, ਪੰਜ ਚਾਰ ਟਰੱਕ ਦੱਸਦੇ ਨੇ ਜੀ ਅੰਦਰ। ਉਹਦੇ ਕਾਰਨ ਅਸੀਂ ਸਵੇਰੇ 4 ਵਜੇ ਦੇ ਖੜ੍ਹੇ ਹਾਂ ਜੀ ਉਰੇ। ਕੁਛ ਪਹਿਲਾਂ ਦੇ ਵੀ ਆਏ ਵੀ ਨੇ, 3 ਵਜੇ ਦੇ ਵੀ ਆਏ ਵੀ ਨੇ।
ਲਿਫਟਿੰਗ ਕਿਉਂ ਨਹੀਂ ਹੋ ਰਹੀ, ਕੀ ਕਾਰਨ ਹੈ?
ਲਿਫਟਿੰਗ ਤਾਂ ਸੈਲਰਾਂ ਦੀ ਉਹ ਹੜਤਾਲ ਪਹਿਲਾਂ ਤੋਂ ਹੀ ਚੱਲ ਰਹੀ ਹੈ ਜੀ, ਇਹਨਾਂ ਦੀ ਆਪਸ ਵਿੱਚ ਹੀ ਹੈ ਜੀ, ਕੋਈ ਆਪਣੇ ਆੜ੍ਹਤੀਆਂ ਦੇ ਸੈਲਰਾਂ ਦਾ ਜੀ ਮੋਚਰ ਦਾ ਚੱਕਰ ਆ ਕੁਛ ਤਾਂ ਜੀ।
ਸੈਲਰਾਂ ਮੋਚਰ ਮੂਚਰ ਜੀ, ਉਹਦਾ ਕਰਕੇ।
ਮੋਚਰ ਉਹ ਵੱਧ ਉਹ ਭਾਲਦੇ ਨੇ ਜੀ, ਘੱਟ ਭਾਲਦੇ ਨੇ, ਉਹਨਾਂ ਮੋਚਰ ਆ ਨਹੀਂ ਰਿਹਾ ਜੀਰੀ ਦਾ।
ਤੇ ਅੰਦਰ ਕਿੰਨਾ ਕੱਟਾ ਪਿਆ ਫਿਰ, ਜਿਹੜਾ ਖੱਜਲ ਖੁਆਰੀ ਤਾਂ ਤੁਹਾਨੂੰ ਹੋ ਰਹੀ ਹੈ ਜੀ?
ਸਾਨੂੰ ਹੋ ਰਹੀ ਹੈ ਜੀ। ਕੱਟਾ ਤਕਰੀਬਨ ਜੀ 20% ਚੱਕਿਆ ਗਿਆ ਹੋਊ ਜਿੰਨੇ ਕੁ ਅੰਦਰ ਜੀਰੀ ਆ।
ਕਰੋੜ ਮੰਗੇ ਹੋਊਗੀ ਯਾਰ।
ਉਹ ਬਾਕੀ ਦੇ ਹਲਕੇ ਬਾਕੀ ਦੇ ਪਏ ਨੇ ਜੀ ਆਪਣੇ ਕੱਟੇ।
ਤੇ ਇਹ ਤਾਂ ਖੇਤਾਂ ਵਿੱਚ ਵੀ ਤੁਹਾਡੀ ਖੜੀ ਹੈ ਕਿ ਉਹ?
ਖੇਤਾਂ ਦੇ ਵਿੱਚ ਵੀ 50% ਤੋਂ ਉੱਪਰੇ ਖੜੀ ਹੈ ਜੀ।
ਨਹੀਂ, 70% ਹੀ ਮੰਨੋ।
ਜਿਹੜੀ ਊਸ਼ਾ ਜੀਰੀ ਆ ਜੀ, ਉਹ ਤਾਂ ਖੜੀ ਹੋਆ ਸਾਰੀ ਅਜੇ।
ਹਾਂ।
ਉਹ ਤਾਂ ਵੱਢੀ ਨਹੀਂ, ਤਾਂ ਬਾਂਸ ਪੂੰਸ ਪਰੀ ਵੱਢ ਕੇ ਲੈ ਕੇ ਆਏ ਜੀ। ਨਹੀਂ, ਲੇਬਰ ਤਾਂ ਹੈਗੀ ਆ ਜੀ। ਲੇਬਰ ਵਾਲੇ ਕਹਿੰਦੇ ਵੀ ਸਾਡੀ ਲਿਫਟਿੰਗ ਹੋਣੀ ਚਾਹੀਦੀ ਹੈ, ਜਿਹੜਾ ਮਾਲ ਅਸੀਂ ਭਰਦੇ ਹਾਂ ਨਾਲ ਦੀ ਨਾਲ ਚੱਕਿਆ ਜਾਣਾ ਚਾਹੀਦਾ। ਇਹ ਕਾਰਨ ਆ ਜੀ ਇਹਨਾਂ ਦਾ।
ਫਿਰ ਤੁਹਾਡੀ ਕਿਉਂ ਖੱਜਲ ਖੁਆਰੀ ਹੋ ਰਹੀ?
ਸਾਡੀ ਤਾਂ ਫਾਲਤੂ ਦੀ ਹੋ ਰਹੀ ਹੈ ਜੀ, ਸਾਨੂੰ ਕੋਈ ਮੈਸੇਜ ਨਹੀਂਗਾ। ਤੇ ਸਾਨੂੰ ਕੋਈ ਦੱਸਿਆ ਹੁੰਦਾ ਅਸੀਂ ਇੱਕ ਦਿਨ ਘਰੇ ਖੜ ਜਾਂਦੇ, ਇਹਨਾਂ ਦੇ ਨਾਲ ਲੱਗ ਜਾਂਦੇ ਅਸੀਂ ਵੀ। ਸਾਨੂੰ ਤਾਂ ਕੋਈ ਪਤਾ ਨਹੀਂ ਸੀ, ਸਵੇਰੇ ਇੱਥੇ ਆ ਕੇ ਖੜ ਗਏ, ਇਹਨਾਂ ਨੇ ਜਾਮ ਲਾਤਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਚਲੋ ਬੋਰੀਆਂ ਵੀ ਚੱਕੀਆਂ ਜਾਣ ਜਿਹੜੇ ਅਸੀਂ ਇੱਥੇ ਖੱਜਲ ਖੁਆਰੀ ਹੁੰਦੇ ਹਾਂ। ਚਲੋ ਸਾਡਾ ਅੱਜ ਦਾ ਤਾਂ ਮਸਲਾ ਕਰਨ, ਬਾਕੀ ਅਸੀਂ ਇਹਨਾਂ ਦੇ ਨਾਲ ਆ। ਜਿਹੜੇ ਹੁਣ ਟਰਾਲੀ ਇਹਨਾਂ ਦਾ ਮਸਲਾ ਮੁੱਕਦਾ ਤਾਂ ਹੋਣਾ ਚਾਹੀਦਾ ਨਾ। ਹੁਣ ਕੋਈ ਕਿੱਡੀ ਦੂਰੋਂ ਆਇਆ ਜੀ, ਕੋਈ ਲਵੋਂ ਆਇਆ, ਵਾਪਸ ਜਾਣਾ ਕਿਹੜਾ ਸਕਾਲਾ।
ਇਹਨਾਂ ਨੂੰ ਪਤਾ ਜੀ, ਸਾਡੀ ਤਾਂ 11 1692 ਹੈ ਜੀ, ਹਾਈਬ੍ਰਿਡ ਜੀਰੀਆਂ ਨੇ। ਚਲੋ ਊਸ਼ਾ 26 ਹੁੰਦੀ, ਉਹ ਵੀ ਗੱਲ ਵੱਖਰੀ ਸੀ ਜੀ। ਵੀ ਹੁਣ ਸਾਡੀ 1692 ਹੋਰ ਕਿਤੇ ਵਿਕਣੀ ਨਹੀਂ, ਜਿੰਨੀਆਂ ਵੀ ਹਾਈਬ੍ਰਿਡ ਨੇ ਜੀ। ਵੀ ਇੱਥੇ ਸਾਡੀ ਵਿਕਰੀ ਹੈ, ਇੱਥੇ ਹੋਰ ਪਿੰਡਾਂ ਤੋਂ ਵੀ ਆਉਂਦੇ ਨੇ, ਸਭ ਨੂੰ ਹੈਰਾਨ ਕਰ ਰਹੇ ਨੇ ਜੀ।
ਵੀ।
ਨਹੀਂ, ਕੋਈ ਨਹੀਂ ਐਂਟਰ ਕਰਕੇ ਬਾਸਮਤੀ?
ਨਾ ਜੀ ਨਾ, ਸਾਰੇ ਨਹੀਂ ਕਰ ਰਹੇ, ਕੋਈ ਨਹੀਂ ਕਰ ਰਹੇ ਜੀ। ਜੇ 1692 ਅਸੀਂ ਤਾਂ ਕਹਿ ਭਾਈ ਚਲੋ ਉਹ ਕਰ ਲਓ, ਉਦੋਂ ਬਾਅਦ ਜੇ ਤੁਹਾਨੂੰ ਭੀੜ ਵੱਧ ਲੱਗਦੀ ਆ ਵੀ ਟਰਾਲੀ ਉੱਤੇ ਸਾਡੀਆਂ ਖੜਾ ਲਓ, ਉਹ ਨਾ ਵੇਚੋ, ਉਦੋਂ ਬਾਅਦ ਜਿਹੜੀ ਹਾਈਬ੍ਰਿਡ ਆ ਉਹ ਵੇਚੋ।
ਕਿੰਨੇ ਕੁ ਕਿਸਾਨ ਖੱਜਲ ਖੁਆਰ ਹੋ ਰਹੇ?
ਘੱਟੋ ਘੱਟ ਹੁਣ ਜੀ 270 ਉੱਧਰ ਖੜੇ ਨੇ, 50 ਉੱਧਰ ਖੜੀਆਂ ਨੇ ਜੀ, 150 ਦੇ ਤਕਰੀਬ ਖੜੀ ਆ ਜੀ ਟਰਾਲੀ।
ਫਿਰ ਤੁਸੀਂ ਵੀ ਜਾਮ ਹੀ ਲਾਤਾ ਫਿਰ?
ਹਾਂਜੀ, ਹੋਰ ਸਰ ਕੀ ਕਰੀਏ ਜੀ, ਜਾਂ ਸਾਨੂੰ ਅੰਦਰ ਵੜਨ ਨਹੀਂ ਦਿੰਦੇ, ਹੋਰ ਕੀ ਕਰਾਂਗੇ, ਜਾਮ ਹੀ ਲਾਵਾਂਗੇ ਜੀ। 3 ਵਜੇ ਕੋਈ 2:30 ਵਜੇ ਉੱਠਿਆ, ਕੋਈ ਖੰਨੇ ਤੋਂ ਆਇਆ, ਕੋਈ ਅਹਿਮਦਗੜ੍ਹ ਤੋਂ ਆਇਆ, ਜਿੱਥੋਂ ਜਿੱਥੋਂ ਆਏ ਨੇ। ਇਹ ਕਿਹੜਾ ਹਾਈਬ੍ਰਿਡ ਹੋਰ ਕਿਤੇ ਚੱਲ ਨਹੀਂ ਰਹੀ, ਮਲੇਰਕੋਟਲੇ ਤੋਂ ਵੀ ਆ ਰਹੇ ਨੇ ਜੀ। ਵੀ ਵਿਕਦੀ ਉਰੇ ਉਰੇ ਆ ਜੀ ਹਾਈਬ੍ਰਿਡ।
ਅੱਛਾ।
ਹਾਂਜੀ, ਸਾਨੇ ਨਾ ਕੱਲ੍ਹ ਜੀ ਆੜ੍ਹਤੀ ਪ੍ਰਧਾਨ ਨੂੰ ਕਿਹਾ ਸੀਗਾ ਤੇ ਵੀ ਇੱਕ ਦਿਨ ਵਾਸਤੇ, ਇੱਕ ਦਿਨ ਦੇ ਦਿਓ ਸਾਨੂੰ, ਤੁਸੀਂ ਜ਼ਿਮੀਂਦਾਰ ਭਾਈਆਂ ਨੂੰ ਕਹਿ ਦਿਓ ਤੁਸੀਂ ਵੀ ਟਰਾਲੀਆਂ ਰੋਕ ਕੇ ਆਪਾਂ ਗੱਡੀ ਲੋਡ ਕਰਵਾ ਲਈਏ, ਮਾਲ ਚੁਕਾ ਲਾਂਗੇ ਆਪਾਂ ਤੇ ਉਹਦੇ ਨਾਲ ਦਿੱਕਤਾਂ ਸਾਰੀਆਂ ਖਤਮ ਹੋ ਜਾਣਗੀਆਂ ਆਪਣੀਆਂ ਤੇ ਜਗ੍ਹਾ ਵੀ ਬਣ ਜੂਗੀ। ਸਾਨੂੰ ਇੱਕ ਟਰਾਲੀ ਤਾਰਨ ਵਾਸਤੇ 100-100 ਬੋਰੀ ਚੱਕਣੀ ਪੈਂਦੀ ਹੈਗੀ, ਠੀਕ ਹੈ ਜੀ, ਉਹਦੀ ਸਾਨੂੰ ਲੇਬਰ ਨਹੀਂ ਮਿਲਦੀ ਹੈਗੀ। ਹੁਣ ਦਿੱਕਤਾਂ ਜਿਹੜੀ ਆ ਰਹੀਆਂ ਨੇ ਸਾਰੀਆਂ ਮਜ਼ਦੂਰਾਂ ਨੂੰ ਆ ਰਹੀਆਂ ਨੇ ਇਕੱਲੀਆਂ। ਤੇ ਹੁਣ ਜ਼ਿਮੀਂਦਾਰਾਂ ਨੂੰ ਸਾਨੇ ਪਿਆਰ ਨਾਲ ਕਿਹਾ ਸੀਗਾ ਵੀ ਜੇ ਠੇਕੇਦਾਰ ਨਾਲ ਸਾਨੇ ਗੱਲ ਕਰੀ ਤੇ ਉਹਨਾਂ ਨੇ 100 ਗੱਡੀ ਦਿੱਤੀ ਆ ਸਾਨੂੰ, 100 ਗੱਡੀ ਦਿੱਤੀ ਆ ਤੇ ਉਹ ਕਹਿੰਦੇ ਵੀ ਅਸੀਂ ਜ਼ਿਮੀਂਦਾਰਾਂ ਨੂੰ ਕਿਹਾ ਸੀਗਾ ਵੀ ਸਾਡੀਆਂ 100 ਗੱਡੀ ਇੱਕ ਵਾਰੀ ਜਦੋਂ ਅੰਦਰ ਵੜ ਗਈਆਂ ਘੱਟੋ ਘੱਟ ਲੱਖ ਕੱਟੇ ਵਾਂਗੂ ਬਾਹਰ ਜਾਊਗਾ, ਲੱਖ ਕੱਟੇ ਵਾਂਗੂ ਬਾਹਰ ਜਾਊਗਾ ਤੇ ਜਗ੍ਹਾ ਬਣ ਜਾਊਗੀ। ਜ਼ਿਮੀਂਦਾਰ ਭਾਈਆਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਸੀਗੀ ਵੀ ਇੱਕ ਵਾਰੀ ਸਾਈਡ ਤੇ ਗੱਡੀ ਆ ਟਰਾਲੀਆਂ ਲਾ ਲਓ ਤੁਸੀਂ, ਗੱਡੀਆਂ ਨੂੰ ਅੰਦਰ ਜਾਣ ਦਿਓ, ਮਾਲ ਚੱਕਿਆ ਜਾਊਗਾ, ਜਗ੍ਹਾ ਬਣ ਗਈ ਅੰਦਰ, ਅਸੀਂ ਟਰਾਲੀਆਂ ਆਪ ਅੰਦਰ ਵਾੜਾਂਗੇ, ਅਸੀਂ ਆਪ ਲਾਵਾਂਗੇ।
ਕਹਿਣ ਦਾ ਮਤਲਬ ਇਹ ਹੈ ਜਦੋਂ ਟਰਾਲੀ ਅੰਦਰ ਆਉਂਦੇ ਤੁਹਾਨੂੰ ਵੀ ਮੁਸ਼ਕਲ ਹੁੰਦਾ, ਟਰੱਕ
ਜਾਮ ਲੱਗਦਾ। ਹਾਂਜੀ, ਜਾਮ ਲੱਗਦਾ, ਬਹੁਤ ਜਾਮ ਲੱਗਦਾ ਜੀ, ਬਹੁਤ ਜਾਮ ਲੱਗਦਾ ਜੀ।
ਪੂਰੀ ਆਪਾਂ ਤੁਸੀਂ ਬੋਲੋਗੇ।
ਜਾਮ ਨਾਲ ਫਿਰ ਦਿੱਕਤਾਂ ਬਹੁਤ ਆਉਂਦੀ ਨੇ ਜੀ ਸਾਨੂੰ। ਜਦੋਂ ਗੱਡੀ ਲੋਡ ਹੋ ਜਾਂਦੀ ਹੈ 3 ਘੰਟੇ ਬਾਅਦ ਉਹ ਨਿਕਲਦੀ ਨਹੀਂ, 3 ਘੰਟੇ ਤਾਂ ਨਿਕਲਦੀ ਨਹੀਂ ਹੈਗੀ ਜਾਮ ਦੇ ਵਿੱਚੋਂ। ਜ਼ਿਮੀਂਦਾਰ ਭਾਈਆਂ ਨੂੰ ਤਾਂ ਸਾਡੇ ਹੱਥ ਬੰਨ੍ਹ ਕੇ ਬੇਨਤੀ ਕਰੀ ਸੀਗੀ ਵੀ ਤੁਸੀਂ ਟਰਾਲੀਆਂ ਸਾਈਡ ਤੇ ਲਾਓ, ਗੱਡੀਆਂ ਅੰਦਰ ਵੜ ਜਾਣ ਦਿਓ। ਗੱਡੀਆਂ ਜਦੋਂ ਅੰਦਰ ਵੜ ਗਈਆਂ ਤਾਂ ਮਾਲ ਚੱਕਿਆ ਜਾਊਗਾ, ਜਗ੍ਹਾ ਬਣ ਜਾਊਗੀ, ਅਸੀਂ ਆਪ ਟਰਾਲੀਆਂ ਅੰਦਰ ਵਾੜਾਂਗੇ।
ਹੁਣ ਕਿੰਨੇ ਵਜੇ ਦਾ ਗੇਟ ਬੰਦ ਕੀਤਾ ਤੁਸੀਂ?
ਇਹ ਹੁਣ ਜੇ ਇਹ ਜ਼ਿਮੀਂਦਾਰ ਭਾਈ ਹੁਣ ਧੱਕਾ ਕਰ ਰਹੇ ਨੇਗੇ, ਟਰਾਲੀਆਂ ਅੱਗੇ ਲਾਤੀਆਂ ਗੇਟ ਤੇ, ਤੇ ਕਹਿੰਦੇ ਟਰੱਕ ਵੀ ਨਹੀਂ ਅਸੀਂ ਅੰਦਰ ਆਣ ਦਿੰਦੇ। ਜੇ ਟਰੱਕ ਅੰਦਰ ਆਣਗੇ ਤਾਂ ਜਗ੍ਹਾ ਬਣੂਗੀ, ਟਰਾਲੀ ਤਾਂ ਹੀ ਉਤਰੂਗੀ।
ਤੁਸੀਂ ਕਿੰਨੇ ਵਜੇ ਦਾ ਬੰਦ ਕੀਤਾ ਗੇਟ?
ਇਹ ਸਾਡਾ ਨਾ ਸ਼ਾਮ ਦਾ 6 ਵਜੇ ਤੱਕ ਸੀਗਾ ਵੀ ਸ਼ਾਮ ਨੂੰ 6 ਵਜੇ ਤੱਕ ਜਿੰਨਾ ਵੀ ਮਾਲ ਹੋਊਗਾ ਸਾਰੀ ਗੱਡੀਆਂ ਚੱਕੀ ਜਾਊਗਾ ਤੇ ਜਗ੍ਹਾ ਬਣ ਜਾਊਗੀ। ਜਗ੍ਹਾ ਬਣਨ ਨਾਲ ਹੋਰ ਵੀ ਮਾਲ ਆ ਸਕਦਾ, ਆਪਣੇ ਬਾਹਰੋਂ ਵੀ ਆ ਸਕਦਾ ਗਾ, ਠੀਕ ਹੈ ਕਿ ਨਹੀਂ? ਤੇ ਹੁਣ ਦੇਖੋ, ਹੁਣ ਜੇ ਇਹ ਪਿੱਛੇ ਕਰਨਗੇ ਟਰਾਲੀਆਂ ਆਪਣੀਆਂ ਤਾਂ ਗੱਡੀਆਂ ਅੰਦਰ ਵੜਨਗੀਆਂ, ਮਾਲ ਤਾਂ ਚੱਕਿਆ ਜਾਊਗਾ।
ਅੰਦਰ ਮਾਲ ਕਿੰਨਾ
ਧੱਕੇ ਨਾਲ ਤਾਂ ਕੋਈ ਮਸਲੇ ਹੱਲ ਵੀ ਨਹੀਂ ਹੁੰਦੇ ਹੈਗੇ।
ਅੰਦਰ ਕਿੰਨਾ ਕੱਟਾ ਪਿਆ ਗਾ?
ਮਾਲ ਬਹੁਤ ਪਿਆ ਜੀ, 10-15 ਲੱਖ ਕੱਟਾ ਮਾਲ ਪਿਆ ਜੀ।
ਕਿੰਨਾ ਆਈਡੀਆ?
ਜੇ ਮੰਨ ਲਓ ਸਾਡੀਆਂ 100 ਗੱਡੀਆਂ ਕੱਟ ਗਈਆਂ, 100 ਗੱਡੀ ਦੇ ਵਿੱਚੋਂ ਜੇ ਸਾਡਾ 2-2.5 ਲੱਖ ਵੀ ਕੱਟਾ ਚੱਕਿਆ ਗਿਆ ਤਾਂ ਜਗ੍ਹਾ ਬਣ ਜਾਣੀ ਹੈਗੀ, ਸਾਨੂੰ ਕੋਈ ਦਿੱਕਤ ਨਹੀਂ ਆਣੀ।
ਇਹ ਟਰਾਲੀਆਂ ਰੋਕਣ ਦਾ ਰੀਜ਼ਨ ਸਾਡਾ ਇਹ ਹੈ ਜੀ, ਜੇ ਅੰਦਰ ਜਗ੍ਹਾ ਨਹੀਂ ਹੈਗੀ ਟਰਾਲੀਆਂ ਲਾਉਣ ਨੂੰ ਜੀ, ਟਰਾਲੀਆਂ ਲਾਉਣ ਨੂੰ ਕੋਈ ਜਗ੍ਹਾ ਨਹੀਂ ਹੈਗੀ। ਟਰੱਕ ਵਾਲਾ ਕਹਿੰਦਾ ਮੈਂ ਉੱਤੋਂ ਕਾਹਲੀ ਹੋ ਜਾਂ, ਟਰਾਲੀ ਵਾਲਾ ਕਹਿੰਦਾ ਮੈਂ ਉੱਤੋਂ ਕਾਹਲੀ, ਤੇ ਨੁਕਸਾਨ ਪਬਲਿਕ ਦਾ ਹੈਗਾ। ਕੱਲ੍ਹ ਨੂੰ ਕਿਸੇ ਦੇ ਟਰੱਕ ਚੜ੍ਹ ਜੇ ਜਾਂ ਟਰਾਲੀ ਦਾ ਚੜ੍ਹ ਜੇ, ਕੌਣ ਜ਼ਿੰਮੇਵਾਰ ਹੋਊਗਾ ਜੀ? ਅੰਦਰ ਜੇ ਜਗ੍ਹਾ ਹੋਊਗੀ ਤਾਂ ਕਿਤੇ ਜਾ ਕੇ ਟਰਾਲੀ ਉਤਰੂਗੀ।
ਮਾਰਕੀਟ ਕਮੇਟੀ ਨਹੀਂ ਧਿਆਨ ਦੇ ਰਹੀ ਇਹ 'ਚ?
ਮਾਰਕੀਟ ਕਮੇਟੀ ਕੀ ਕਰੇ ਜੀ?
ਮਾਰਕੀਟ ਕਮੇਟੀ ਕੀ, ਜਦੋਂ ਆਪਾਂ ਹੀ ਨਹੀਂ ਕੋਈ ਦੇਖ ਰਹੇ ਕਿਸੇ ਵੱਲ ਤਾਂ ਮਾਰਕੀਟ ਕਮੇਟੀ ਇਹ 'ਚ ਕੀ ਕਰੂਗੀ ਜੀ?
ਨਹੀਂ, ਜ਼ਿੰਮੇਵਾਰੀ ਤਾਂ ਉਹਨਾਂ ਦੀ ਵੀ ਬਣਦੀ ਹੈ ਟਾਈਮ ਸਿਰ।
ਜ਼ਿੰਮੇਵਾਰੀ ਤਾਂ ਬਣਦੀ ਹੈ। ਮਾਰਕੀਟ ਕਮੇਟੀ ਵਾਲੇ ਆਉਂਦੇ ਨੇ, ਕਹਿ ਜਾਂਦੇ ਨੇ ਜੀ, ਕੋਈ ਤਾਂ ਅਗਲੇ ਟਰਾਲੀ ਤਾਰ ਕੇ ਰਾਹ 'ਚ ਖੜਾ ਕੇ ਚਲੇ ਜਾਂਦੇ ਨੇ ਜੀ, ਗੱਡੀ ਵਾਲਾ ਵਿੱਚ ਫਸਾ ਦਿੰਦਾ ਲਿਆ ਕੇ ਟਰੱਕ ਜੀ। ਇਹਦੇ ਵਿੱਚ ਕੀ ਹੋਊਗਾ, ਜੇ ਟਰਾਲੀ ਉਤਰੂਗੀ, ਠੀਕ ਹੈ ਨਾ ਜੀ, ਤਾਂ ਜੇ ਗੱਡੀ ਚੱਕੀ ਤਾਂ ਜਗ੍ਹਾ ਬਣੂਗੀ ਜੀ, ਤਾਂ ਜੇ ਜਗ੍ਹਾ ਬਣੂਗੀ ਤਾਂ ਟਰਾਲੀ ਉਤਰੂਗੀ।
ਤਾਂ ਜਗ੍ਹਾ ਬਣੇ। ਠੀਕ।
ਹੁਣ ਸੜਕ ਦੇ ਉੱਪਰ ਹੀ ਟਰਾਲੀਆਂ ਮੰਨ ਲਓ, ਹੁਣ ਫੜ ਦੇ ਵਿੱਚ ਕੁਝ ਨਹੀਂ ਹੈਗਾ, ਫੜ ਦੇ ਵਿੱਚ ਕੱਲੀਆਂ ਬੋਰੀਆਂ ਪਈਆਂ ਨੇ, ਜਗ੍ਹਾ ਨਹੀਂ ਹੈਗੀ ਪ੍ਰੋਪਰ ਬਿਲਕੁਲ ਵੀ ਜੀ। ਕੀ ਕਰਦੇ ਆ, ਟਰਾਲੀ ਸੜਕ ਦੇ ਉੱਪਰ ਲੈ ਗਈ, ਨਾ ਤਾਂ ਗੱਡੀ ਵਾਲਾ ਉੱਧਰੋਂ ਇੱਧਰ ਆ ਸਕਦਾ ਨਾ ਇੱਧਰ ਆ ਸਕਦਾ। ਹਰਾਸਮੈਂਟ ਹੀ ਸਭ ਨੂੰ ਹੈ ਜੀ।
ਰਹੇ ਨੇ ਤੁਹਾਨੂੰ।
ਮੁਸ਼ਕਲ ਤਾਂ ਦੇਖੋ ਜੀ ਇਹੀ ਹੈ ਵੀ ਜਿਹੜਾ ਮਾਲ ਹੈ ਵੀ ਇਹ ਚੱਕਿਆ ਜਾਵੇ। ਜ਼ਿਮੀਂਦਾਰ ਭਾਈਆਂ ਨੂੰ ਇਹੀ ਗੱਲ ਕਹੀਏ ਵੀ ਥੋੜ੍ਹਾ ਜਿਹਾ ਸਾਈਡ ਚਲਾ ਲਓ, ਘੰਟੇ, 2 ਘੰਟੇ, 3 ਘੰਟੇ, ਜਿੰਨਾ ਵੀ ਸਮਾਂ ਮਿਲੂਗਾ। ਜੇ ਹੁਣ 100 ਗੱਡੀ ਘਟੀ ਹੈ ਜੀ, 300 ਗੱਡੀ ਚੱਕੀ ਗਈ, ਕਿੰਨੀ ਜਗ੍ਹਾ ਬਣ ਜੂਗੀ ਜੀ? ਮਾਲ ਤਾਂ ਸਾਡੇ ਤੁਹਾਡੀ ਲਾਵਾਂਗੇ, ਅਸੀਂ ਤਾਂ ਮਾਲ ਲਾਵਾਂਗੇ ਤੁਹਾਡਾ, ਇਹ ਤਾਂ ਨਹੀਂ ਹੈਗਾ ਮਾਲ ਨਹੀਂ ਲਾਉਂਦੇ। ਜੇ ਮਾਲ ਲਾਹਾਂਗੇ ਤਾਂ ਹੀ ਕੁਛ ਬਣੂਗਾ ਨਾ। ਮੈਂ ਇਹੀ ਬੇਨਤੀ ਕਰ ਰਿਹਾ ਵੀ ਥੋੜ੍ਹਾ ਮਾਲ ਚੱਕਿਆ ਜਾਊਗਾ, ਥੋੜ੍ਹਾ ਮਾਲ ਉਤਰ ਜੂਗਾ ਜੀ ਬਸ।
ਤੇ ਲੋਕਾਂ ਨੂੰ ਵੀ ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਤਾਂ ਦੇਖੋ ਜੀ ਆਪਦੇ ਆਪ ਕਰ ਰਹੇ ਹਾਂ ਆਪਾਂ, ਦੇਖੋ ਆਪਦੇ ਆਪ ਕਰ ਰਹੇ ਹਾਂ ਆਪਾਂ, ਸਾਈਡ 'ਚ ਲਾ ਲਓ।
ਕਾਰਨ ਕੋਈ ਨਹੀਂ ਸੀ ਵੀਰੇ, ਬਸ ਲਿਫਟਿੰਗ ਦਾ ਕੰਮ ਸੀ। ਉਹ ਕਹਿੰਦੇ ਪਹਿਲਾਂ ਆਪਾਂ ਟਰੱਕ ਭਰ ਲਈਏ, ਉਸ ਤੋਂ ਬਾਅਦ ਟਰਾਲੀ ਅੰਦਰ ਵਾਲੇ, ਕੋਈ ਟਰਾਲੀ ਜਦੋਂ ਅੰਦਰ ਜਾਂਦੇ ਫਿਰ ਟਰੱਕ ਬਾਹਰ ਨਿਕਲਦਾ ਨਹੀਂ ਹੈਗਾ। ਇਸ ਕਰਕੇ ਉਹਨਾਂ ਅਸੀਂ ਆ ਕੇ ਗੇਟ ਖਲਵਾਇਆ ਹੈ। ਇਹਨਾਂ ਨੂੰ ਕਿਹਾ ਵੀ ਜਿਹੜੇ ਟਰਾਲੀਆਂ ਜਰਾ ਸਾਈਡ ਤੇ ਲਾ ਲਓ ਵੀ ਟਰੱਕ ਨਿਕਲ ਸਕਣ ਖਾਲੀ ਟਰਾਲੀ।
ਹੁਣ ਕੀ ਸਹਿਮਤੀ ਬਣੀ?
ਹੁਣ ਸਹਿਮਤੀ ਇਹ ਵੀ ਟਰਾਲੀਆਂ ਸਾਈਡ ਤੇ ਲਵਾ ਰਹੇ ਨੇ, ਇਹ ਟਰੱਕ ਭਰ ਕੇ ਕੱਢਣਗੇ ਤਾਂ ਹੀ ਇਹਨਾਂ ਦੀ ਜਗ੍ਹਾ ਹੋਊਗੀ, ਤਾਂ ਹੀ ਇਹਨਾਂ ਦੇ ਉਹ ਆਪਣੀ ਜੀਰੀ ਗਿਰੋ ਦਾ ਜਗ੍ਹਾ ਹੋ ਸਕੂਗੀ।
ਇਹ ਜੀ ਆਪਣੇ ਮਜ਼ਦੂਰਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਵੀ ਅੰਦਰ ਲਿਫਟਿੰਗ ਨਹੀਂ ਹੋ ਰਹੀ, ਕਾਫੀ ਰਸ਼ ਪਿਆ ਹੋਇਆ ਅੰਦਰ। ਜੇ ਟਰਾਲੀਆਂ ਅੰਦਰ ਆਣਗੀਆਂ ਤਾਂ ਫਿਰ ਟਰੱਕਾਂ ਦਾ ਨਿਕਲਣਾ ਬਾਹਰ ਮੁਸ਼ਕਲ ਹੋਏਗਾ। ਇਸ ਲਈ ਇਹਨਾਂ ਨੇ ਗੇਟ ਬੰਦ ਕਰਤਾ ਸੀ ਜੀ ਮਜ਼ਦੂਰਾਂ ਨੇ ਵੀ ਅਸੀਂ ਟਰਾਲੀਆਂ ਐਂਟਰ ਨਹੀਂ ਹੋਣ ਦੇਣੀਆਂ ਅੰਦਰ।
ਹੁਣ ਕੀ ਸਹਿਮਤੀ ਹੋਈ ਹੈ?
ਹੁਣ ਇਹਨਾਂ ਦੀ ਇਹੀ ਹੈ ਜੀ, ਇਹਨਾਂ ਦਾ ਜਿਹੜਾ ਮਾਰਕੀਟਿੰਗ ਦਾ ਆਪਣੇ ਆਏ ਸੀ ਸੁਪਰਵਾਈਜ਼ਰ ਸਾਹਿਬ, ਉਹਨਾਂ ਨੇ ਰਿਕੁਐਸਟ ਕੀਤੀ ਲੇਬਰ ਵਾਲਿਆਂ ਨੂੰ ਵੀ ਆਪਾਂ ਟਰਾਲੀਆਂ ਜਿਹੜੀਆਂ ਬਾਹਰ ਰੋਡ ਤੇ ਪਬਲਿਕ ਪਰੇਸ਼ਾਨ ਹੋ ਰਹੀ ਹੈ, ਬੱਚਿਆਂ ਨੇ ਸਕੂਲ ਜਾਣਾ ਹੈਗਾ, ਗੱਡੀਆਂ ਉਹਨਾਂ ਦੀ ਰੁਕੀਆਂ ਹੋਈਆਂ ਨੇ, ਵੀ ਆਪਾਂ ਟਰਾਲੀਆਂ ਇੱਕ ਵਾਰੀ ਅੰਦਰ ਐਂਟਰ ਕਰਾਓ। ਅੰਦਰ ਲਿਫਟਿੰਗ ਦੇ ਹਿਸਾਬ ਨਾਲ ਜਿਵੇਂ ਜਿਵੇਂ ਲੇਬਰ ਦਾ ਹੋਊਗਾ ਇੰਤਜ਼ਾਮ ਹੋਏਗਾ ਅੱਗੇ, ਉਸ ਹਿਸਾਬ ਨਾਲ ਇੰਤਜ਼ਾਮ ਕਰਾ ਕੇ ਜੀ ਤੇ ਟਰਾਲੀਆਂ ਉਤਰਾ ਜਾਣ।
ਹੁਣ ਜਾਮ ਖੁਲਾਤਾ ਜੀ?
ਹਾਂਜੀ, ਹੁਣ ਜਾਮ ਖੁੱਲ ਗਿਆ ਜੀ, ਜਾਮ ਖੁੱਲ ਗਿਆ।